ਮੈਂ ਡਾਕਟਰ ਦਵਿੰਦਰ ਗੇਰਾ, ਗੇਰਾ ਨਰਸਿੰਗ ਹੋਮ ਮਲੌਦ, ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ, ਸਾਡੇ ਹਸਪਤਾਲ ਗੇਰਾ ਨਰਸਿੰਗ ਹੋਮ ਵਿੱਚ ਅਸੀਂ ਇੱਕ ਫ੍ਰੀ ਕੈਂਪ ਲਗਾ ਰਹੇ ਹਾਂ। ਇਸ ਵਿੱਚ ਮੋਹਕੇ, ਅਟਣ, ਛੋਟੀ ਚਮੜੀ ਦੀ ਗੱਠਾਂ ਅਤੇ ਤਿਲ ਦਾ ਇਲਾਜ ਫ੍ਰੀ ਕੀਤਾ ਜਾਵੇਗਾ। ਇਹ ਕੈਂਪ ਅਸੀਂ 16 ਸਤੰਬਰ ਦਿਨ ਮੰਗਲਵਾਰ 2025 ਨੂੰ ਲਗਾ ਰਹੇ ਹਾਂ ਅਤੇ ਬੇਨਤੀ ਕਰਦੇ ਹਾਂ, ਜਿਹੜੇ ਵੀ ਸੱਜਣ ਆਪਣਾ ਇਲਾਜ ਕਰਾਉਣਾ ਚਾਹੁੰਦੇ ਹਨ ਤਾਂ ਨੀਚੇ ਲਿਖੇ ਨੰਬਰ ਤੇ ਪਹਿਲਾਂ ਰਜਿਸਟਰ ਕਰਵਾਓ। ਧੰਨਵਾਦ।